ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਮੁੱਖ ਆਗੂ ਜਥੇਦਾਰ ਕਸ਼ਮੀਰ ਸਿੰਘ ਜੰਡਿਆਲਾ ਦੀ ਸੜਕ ਹਾਦਸੇ ਵਿੱਚ ਮੌਤ ਹੋਣ ਕਾਰਨ ਪੂਰੇ ਦੁਆਬੇ ਵਿੱਚ ਸੋਗ ਦੀ ਲਹਿਰ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਮੁੱਖ ਆਗੂ ਜਥੇਦਾਰ ਕਸ਼ਮੀਰ ਸਿੰਘ ਦਾ ਅੱਜ ਦੁਪਹਿਰੇ ਅਚਾਨਕ ਸੜਕ ਹਾਦਸੇ ਵਿੱਚ ਦੇਹਾਂਤ ਹੋ ਗਿਆ। ਦੁਪਹਿਰੇ ਬਾਰਾਂ ਵਜੇ ਦੇ ਕਰੀਬ ਜਦੋਂ ਉਹ ਖੇਤੀ ਦੇ ਕੰਮ ਨਿਪਟਾਉਣ ਤੋਂ ਬਾਅਦ ਆਪਣੇ ਖੇਤਾਂ ਤੋਂ ਵਾਪਸ ਆ ਰਹੇ ਸਨ ਤਾਂ ਉਹਨਾਂ ਦਾ ਐਨਫੀਲਡ ਮੋਟਰਸਾਈਕਲ ਸਿੱਧੇ ਦੂਜੇ ਮੋਟਰਸਾਈਕਲ ਨਾਲ ਟਕਰਾ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਕਸ਼ਮੀਰ ਸਿੰਘ ਦੀ ਮੌਤ ਦੀ ਖਬਰ ਨਾਲ ਪੂਰੇ ਪੰਜਾਬ ਵਿੱਚ ਕਿਸਾਨ ਜਥੇਬੰਦੀਆਂ ਨੂੰ ਦੁੱਖ ਲੱਗਾ। ਸੱਠ ਸਾਲਾ ਜੁਝਾਰੂ ਕਸ਼ਮੀਰ ਸਿੰਘ ਇਨਸਾਫ ਪਸੰਦ ਅਤੇ ਦੱਬੇ ਕੁਚਲੇ ਲੋਕਾਂ ਦਾ ਸਮਰਥਨ ਕਰਨ ਵਾਲੇ ਪ੍ਰਮੁੱਖ ਆਗੂ ਸਨ। ਉਹਨਾਂ ਦੀ ਬੇਵਕਤੀ ਮੌਤ ਤੇ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਪੰਥਕ ਆਗੂਆਂ ਸਮੇਤ ਹਰ ਪਾਰਟੀ ਦੇ ਆਗੂਆਂ ਨੇ ਉਹਨਾਂ ਦੀ ਮੌਤ ਤੇ ਦੁੱਖ ਪ੍ਰਗਟ ਕੀਤਾ। ਸ਼ੋਕ ਪ੍ਰਗਟ ਕਰਨ ਵਾਲਿਆਂ ਵਿੱਚ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਸਾਬਕਾ ਹਲਕਾ ਵਿਧਾਇਕ ਬੀਬੀ ਰਾਜਵਿੰਦਰ ਕੌਰ ਭੁੱਲਰ, ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਐਡਵੋਕੇਟ ਰਾਜ ਕਮਲ ਸਿੰਘ ਭੁੱਲਰ ਗਿੱਲ, ਆਗੂ ਜਥੇਦਾਰ Gulwant Singh Uppal, Lakhbir Singh Uppal, chairman market committee Nurmahal, ਸਮਾਜ ਸੇਵੀ ਗੁਰਦੀਪ ਸਿੰਘ ਤੱਗੜ, ਭਾਜਪਾ ਆਗੂ ਰਾਜ ਬਹਾਦਰ ਸੰਧੀਰ, ਗੁਰਨਾਮ ਸਿੰਘ ਬਿਲਗਾ ਪ੍ਰਧਾਨ ਨਗਰ ਕੌਂਸਲ ਬਿਲਗਾ, ਸਮਾਜ ਸੇਵੀ ਪੱਤਰਕਾਰ ਰਾਜਿੰਦਰ ਸਿੰਘ ਬਿਲਗਾ, ਦਿਨੇਸ਼ ਸੰਧੂ ਨੰਬਰਦਾਰ ਆਦਿ ਤੋਂ ਇਲਾਵਾ ਸ਼ਹਿਰ ਕਸਬੇ ਦੇ ਹੋਰ ਮੋਹਤਬਰ ਵਿਅਕਤੀਆਂ ਨੇ ਕਿਹਾ ਕਿ ਕਸ਼ਮੀਰਾ ਸਿੰਘ ਜੰਡਿਆਲਾ ਨੂੰ ਗਰੀਬਾਂ ਦਾ ਸਾਥ ਦੇਣ ਵਾਲੇ ਆਗੂ ਵਜੋਂ ਹਮੇਸ਼ਾ ਯਾਦ ਰੱਖਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਦੁੱਖ ਦੀ ਘੜੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤੀ ਕਿਸਾਨ ਯੂਨੀਅਨ ਦੇ ਰਾਜੇਵਾਲ ਦੀ ਜਥੇਬੰਦੀ ਦੇ ਅਧਿਅਕਸ਼ ਸਰਦਾਰ ਕਸ਼ਮੀਰ ਸਿੰਘ ਜੀ ਸਵੇਰੇ ਅੱਠ ਵਜੇ ਕਰੀਬ ਖੂਹ ਤੋਂ ਪਿੰਡ ਵੱਲ ਆ ਰਹੇ ਸੀ। ਐਕਸੀਡੈਂਟ ਹੋਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਇਹ ਘਾਟਾ ਪਰਿਵਾਰ ਨੂੰ ਤਾਂ ਜਿਹੜਾ ਹੀ ਹੈ, ਜਿਹੜਾ ਸਮਾਜ ਨੂੰ ਪੈ ਗਿਆ, ਇਹ ਨਾ ਪੂਰਾ ਹੋਣ ਵਾਲਾ ਪੈ ਗਿਆ। ਇਹ ਯਾਦਾਂ ਸਾਨੂੰ ਕਦੀ ਵੀ ਜ਼ਿੰਦਗੀ ਦੇ ਵਿੱਚ ਇਹ ਭੁੱਲਣੀਆਂ ਨਹੀਂ। ਜਿਸ ਕੰਮ ਨੂੰ ਵੀ ਕਿਸੇ ਨੇ ਵੀ ਕਿਹਾ, ਉਸੀ ਵੇਲੇ, ਕਦੀ ਵੀ ਇਹ ਨਹੀਂ ਕਿਹਾ ਵੀ ਤੁਸੀਂ ਉਹਨੂੰ ਕਹਿਣਾ ਫੋਨ ਰੱਖੋ, ਉਸੀ ਵੇਲੇ ਕੰਮ ਇਹਨਾਂ ਦਾ ਜਿਹੜਾ ਵੀ ਕੋਈ ਵੀ ਰਾਤ ਨੂੰ ਵੀ ਆ ਗਿਆ, ਦਿਨੇ ਆ ਗਿਆ, ਉਹਦਾ ਉਸੀ ਵੇਲੇ ਰਾਤ ਨੂੰ ਵੀ ਉਹਨੇ ਕੰਮ ਕੀਤਾ। ਇਹੋ ਜਿਹਾ ਸ਼ਖਸ ਜਿਹੜਾ ਸੀ ਇਹ ਦੁਨੀਆ ਦੇ ਵਿੱਚ ਨਹੀਂ ਲੱਭਣਾ। ਹੁਣ ਅਸੀਂ ਇੱਥੇ ਪਿੰਡ ਜੰਡਿਆਲਾ ਵਿਖੇ ਸਿਵਲ ਹਸਪਤਾਲ ਦੇ ਵਿੱਚ ਬੋਡੀ ਜਿਹੜੀ ਆ ਉਹ ਰੱਖੀ ਹੈ। ਉਹ ਹੁਣ ਕੱਲ੍ਹ ਨੂੰ ਇਹਨਾਂ ਦਾ ਜਿਹੜਾ ਆ ਉਹ ਸੰਸਕਾਰ ਕੀਤਾ ਜਾਊਗਾ। ਇੱਥੇ ਸਾਡੇ ਕੋਲ ਮਤਲਬ ਕੋਈ ਸ਼ਬਦ ਬੋਲ ਨਹੀਂ ਹੁੰਦੇ, ਜਿਹੜਾ ਘਾਟਾ ਪਿਆ ਇਹ ਨਾ ਪੂਰਾ ਹੋਣ ਵਾਲਾ ਪੈ ਗਿਆ।
ਜੀ, ਜਿਹੜਾ ਇੱਕ ਹਾਦਸਾ ਹੋਇਆ, ਕੀ ਕਾਰਨ ਆ ਜੀ, ਵਜ੍ਹਾ ਕੀ ਹੈ, ਦੱਸਿਓ ਜੀ।
ਦੇਖੋ ਜੀ, ਪਰਮਾਤਮਾ ਦਾ ਭਾਣਾ ਆ। ਇਹ ਆਪਣੇ ਖੂਹ ਤੋਂ ਸੜਕ ਤੋਂ ਆ ਰਿਹਾ ਸੀਗਾ ਜਥੇਦਾਰ ਕਸ਼ਮੀਰ ਸਿੰਘ, ਉਧਰੋਂ ਮਲਕੀਤ ਸਿੰਘ ਦੇ ਉੱਤੇ ਮੋਟਰਸਾਈਕਲ ਤੇ ਆ ਰਿਹਾ ਸੀ। ਮੂਹਰੇ ਸੀ ਕਮਾਦੀ, ਜਦੋਂ ਇਹ ਨਿਕਲਿਆ ਫਿਰ ਦਿਸਿਆ ਨਹੀਂ ਉਹਨੂੰ, ਇੱਕਦਮ ਐਕਸੀਡੈਂਟ ਹੋ ਗਿਆ। ਉਹਨਾਂ ਦੇ ਵਿੱਚ ਕੋਈ ਸੱਟ ਹੀ ਇੱਦਾਂ ਦੀ ਲੱਗ ਗਈ ਆ ਜਿਹਦੇ ਨਾਲ ਉਹਨਾਂ ਦੀ ਡੈਥ ਹੋ ਗਈ।
ਤੇ ਭਾਜੀ, ਕੀ ਕਾਰਨ ਹੈ ਜੀ? ਕਹਿੰਦੇ ਡੈੱਡ ਬੋਡੀ ਜਲੰਧਰੋਂ ਵਾਪਸ ਲੈ ਕੇ ਆਉਣ ਡੇ ਸੀ, ਪੁਲਿਸ ਫੇਰ ਮੋੜ ਕੇ ਲੈ ਗਈ ਸੀ, ਉਹ ਕੀ ਕਾਰਨ ਸੀਗਾ ਜੀ?
ਪ੍ਰਸ਼ਾਸਨ ਚਾਹੁੰਦਾ ਸੀਗਾ ਤੁਸੀਂ ਜੀ ਪੋਸਟਮਾਰਟਮ ਕਰਾਓ ਤੇ ਕਾਰਵਾਈ ਕਰਾਓ, ਪਰਚਾ ਕਰਾਓ, ਪਰ ਘਰ ਦੇ ਕਹਿੰਦੇ ਸੀ ਵੀ ਉਹ ਵੀ ਆਪਣਾ ਬੋਲਚਾਲ ਵਾਲਾ ਬੰਦਾ ਸੀਗਾ, ਇਹਨਾਂ ਦਾ ਪਿਆਰ ਸੀਗਾ ਪਹਿਲਾਂ, ਉਹ ਉਹਦਾ ਕਸੂਰ ਵੀ ਨਹੀਂ ਸੀਗਾ।
ਹੂੰ
ਉਹਨੂੰ ਆਪਾਂ ਕਹਿੰਦੇ ਹਾਂ ਐਕਸੀਡੈਂਟ ਵਿੱਚ ਕਿਸੇ ਦਾ ਕਸੂਰ ਨਹੀਂ ਹੁੰਦਾ।
ਹੂੰ
ਐਕਸੀਡੈਂਟ ਤਾਂ ਕਿਸੇ ਵੀ ਵੇਲੇ ਕੋਈ ਕਿਸੇ ਬੰਦੇ ਤੋਂ ਹੀ ਹੋ ਸਕਦਾ ਆ।
ਹੂੰ
ਉਹ ਕੋਈ ਚਾਹੁੰਦੇ ਸੀ ਵੀ ਆਪਾਂ ਕਾਰਵਾਈ ਨਹੀਂ ਕੋਈ ਕਰਾਉਣੀ।
ਠੀਕ ਆ, ਹੁਣ ਕੀ ਪੋਸਟ ਮਾਰਟਮ ਹੋ ਗਿਆ ਜਾਂ ਡੈੱਡ ਬੋਡੀ ਲੈ ਆਂਦੀ ਜਾਂ ਕਿੱਦਾਂ?
ਡੈੱਡ ਬੋਡੀ ਲੈਣ ਦੀ ਘਰਦਿਆਂ ਨੇ ਕਹਿ ਦਿੱਤਾ ਵੀ ਨਹੀਂ, ਅਸੀਂ ਕੋਈ ਪੋਸਟਮਾਰਟਮ ਨਹੀਂ ਕਰਾਉਣਾ, ਕੋਈ ਪਰਚਾ ਨਹੀਂ ਕਰਾਉਣਾ।
ਠੀਕ ਆ, ਹੁਣ ਸੰਸਕਾਰ ਕਦੋਂ, ਸਵੇਰ ਨੂੰ ਕਰਨ ਕਦੋਂ?
ਨਹੀਂ ਜੀ, ਸੰਸਕਾਰ ਹੋਣਾ ਇਹਨਾਂ ਦਾ ਬ੍ਰਦਰ ਆ ਬਾਹਰ, ਉਹ ਆਪਾਂ ਨੂੰ ਸ਼ਾਮ ਨੂੰ ਦੱਸੂਗਾ ਅੱਜ ਇੱਕ ਵਜੇ ਟਿਕਟ ਮਿਲਦੀ ਆ, ਉਹ ਨਾ ਆਇਆ ਤੇ ਹੋਣਾ।